ਬ੍ਰਾਂਡ ਗੰਗਾ ਦਾ ਇੱਕ ਹੋਰ ਧਮਾਕਾ ਸੂਟ ਵੇਚਿਆ ਪਹਿਲੋਂ 4550 ਰੁਪਏ ਦਾ, ਬ੍ਰਾਂਡ ਗੰਗਾ ਦਾ 2024 ਦਾ ਤਾਜ਼ੇ ਪਕੌੜੇ।
2025।
ਉਹ 24 ਦਾ ਮਾਲ ਹੈ।
ਬ੍ਰਾਂਡ 24।
24, 25 ਦਸੰਬਰ ਨੂੰ ਦੁਕਾਨ ਤੇ ਆਇਆ ਨਾ ਇਹ।
ਇੱਧਰ ਵੇਖੋ ਭਾਜੀ।
ਸੂਟ ਦਾ ਰੇਟ ਹੈਗਾ ਸੀ
ਧਮਾਕਾ, ਇਹ ਧਮਾਕਾ ਦੁਪੱਟੇ ਦਾ ਕਰਾਓ।
4500 ਪਲੱਸ ਰੇਟ ਸੀ ਸੂਟ ਦਾ। ਕੰਪਨੀ ਦਾ ਮਾਲ ਸੀ 6 ਰੰਗਾਂ 'ਚ, ਮੈਨੂੰ ਮਿਲੇ ਦੋ ਰੰਗ। ਮੇਰਾ ਰੇਟ ਸੂਟ ਦਾ 2600 ਰੁਪਏ, ਗਲਾਸ ਵੈਲਵਟ ਦਾ ਕੱਪੜਾ। ਹੁਣ ਚੁੰਨੀ ਚੈੱਕ।
ਲਾਡੀ ਭਾਈ, ਦੁਪੱਟੇ ਦੇ ਠਿੱਪੇ ਵੀ ਲੱਗੇ ਜੇ।
ਮੈਂ ਕਹਿੰਦਾ ਭਾਜੀ, ਆ ਦੇਖੋ।
ਗਲਾਸ ਵੈਲਵਟ ਦਾ ਗਲਾਸ ਵੈਲਵਟ ਦਾ ਸੂਟ, ਗਲਾਸ ਵੈਲਵਟ ਦਾ ਦੁਪੱਟਾ, ਗਲਾਸ ਵੈਲਵਟ ਦੀ ਬੈਕ।
ਦੁਪੱਟਾ।
ਸਾਗਰ ਬਾਦਸ਼ਾਹ, ਕਢਾਈ ਚੈੱਕ ਕਰਾ।
ਬਹੁਤ ਐਂਡ ਪੀਸ ਹੈਗਾ ਜੀ।
ਇਹ ਬਾਂਹ ਚੈੱਕ ਕਰਾ, ਗੰਗਾ ਦੀ ਮੋਹਰ ਚੈੱਕ ਕਰਾਓ।
ਗੰਗਾ ਦੀ ਭਾਜੀ ਮੈਂ ਫੋਟੋ ਚੈੱਕ ਕਰਾ ਦੇਣਾ।
ਨਾਲ ਬਾਰਡਰ ਪਸ਼ਮੀਨੇ ਦੀ। ਅੱਗੇ ਆ, ਇਹ ਰੰਗ ਦੇ ਸੂਟ ਵੇਚਣੇ ਬਾਈ ਗੰਗਾ। ਇਹ ਕਲਰ ਐਸਾ ਵੈ ਜਿਹੜਾ ਸਾਡੀ ਪੰਜਾਬ ਦੀਆਂ ਕੁੜੀਆਂ ਦੀ ਜਾਨ ਵਸੀ ਸਾਗਰ, ਹੌਟ ਪਿੰਕ।
Hot pink ਜੀ,
ਹੌਟ ਪਿੰਕ।
ਲੱਡੀ ਬਾਂਹ, ਲੱਡੀ ਚੁੰਨੀ ਫੜੀ।
ਦੁਪੱਟਾ।
ਇਹਦੇ ਸੂਟ ਹੈਗੇ ਗਿਣਤੀ ਦੇ ਅੱਠ। ਲੱਡੀ ਬੋਲ ਕੁਛ।
ਸਭ ਤੋਂ ਇਹ ਕੋਈ ਵੀ ਪ੍ਰਿੰਟ ਨਹੀਂ ਹੈਗਾ, ਇਹ ਸਾਰਾ ਵਰਕ ਆ।
ਅੱਠਾਂ ਨਹੀਂ, ਮੈਂ 12।
ਗਲਾਸ ਵੈਲਵਟ ਦਾ ਸੂਟ ਹੋਵੇ, ਗਲਾਸ ਵੈਲਵਟ ਦਾ ਦੁਪੱਟਾ ਹੋਵੇ, ਇਹਦੇ ਸੂਟ ਘੱਟ ਹੈਗੇ ਜੇ, ਮਹਿੰਦੀ ਵੱਧ ਹੈਗਾ ਜੇ, ਇਹਦਾ ਆਰਡਰ ਘੱਟ ਪਾਣਾ, ਅੱਠ ਸੂਟ। ਲਾਡੀ, ਇੱਕ ਗੱਲ ਹੋਰ ਕਹਿ ਦੇ, ਦੁਕਾਨ ਤੇ ਨਹੀਂ ਮਿਲਣੀ।
ਦੁਕਾਨ ਤੇ ਹੈ ਹੀ ਅੱਠਾਂ ਸੂਟਾਂ ਦੀ ਦੁਕਾਨ ਤੇ, ਮੈਨੂੰ ਉਹਦਾ ਵੀਡੀਓ ਪੈਂਦੇ ਸਰ।
ਵੀਡੀਓ ਚੜ੍ਹੇਗੀ ਨੈਟ ਤੇ 8:45 ਵਜੇ, ਮੇਰੇ ਹੱਥ ਕੁਛ ਨਹੀਂ ਜੇਗਾ, ਆਰਡਰ ਪਾ ਜਾਓਗੇ ਤੇ ਠੀਕ ਹੈ, ਨਹੀਂ ਤੇ ਆਹ ਸੂਟ ਹੈ ਲਾਡੀ, ਕਿਹੜੇ ਵਾਲਾ ਸੂਟ ਹੈ?
ਲੈ ਗਿਆ। ਇਹ ਭਾਜੀ ਸਮੁੰਦਰੀ ਮੋਤੀ ਵਾਲਾ। ਦੇਖੋ, ਇਹ ਪਾਕਿਸਤਾਨੀ ਸੂਟ ਹੈ।
ਸੂਟ ਕਿੰਨੇ ਦਾ ਸੀ? ਸੂਟ ਕਿੰਨੇ ਦਾ ਸੀ? ਸੂਟ?
ਸੂਟ ਇਹ ਵੇਚਿਆ ਤਾਂ 1990 ਰੁਪਏ ਦਾ।
ਉਹੀ ਹੈ?
ਪੱਕਾ ਪਤਾ ਭਾਜੀ।
ਕੁਆਲਿਟੀ?
Quality A1।
ਉਹ ਸ਼ਿਮਰ ਤੇ ਸੀ।
ਉਹ ਸ਼ਿਮਰ ਤੇ, ਇਹ ਆ ਗਿਆ ਮਸਲੀਨ ਤੇ।
ਰੇਟ ਅੱਜ ਦਾ?
ਘਟਾਣਾ।
1140।
ਓਏ ਹੋਏ।
ਸਮੁੰਦਰੀ।
ਸਮੁੰਦਰੀ ਮੋਤੀ, ਉਹ ਵੀ 1140 ਮਸਲੀਨ।
ਕਪੜਾ ਮਿਲ ਡਾਈ, ਸਲਵਾਰ ਹੁਣ ਦਿੱਲੀ ਵਾਲੀ ਨਹੀਂ ਰਹੀ ਸਾਗਰ।
12 ਵੀ
ਮਿਲ ਡਾਈ।
ਸਲਵਾਰ ਦਿੱਲੀ ਵਾਲੀ ਨਹੀਂ ਰਹੀ। ਚੱਲ ਲਾਡੀ, ਪੜੀ ਗੱਲ।
ਵਧੀਆ ਕਰਦਾ ਕੰਮ ਸਾਰਾ ਹੀ।
ਲਾਡੀ ਸਿਆਣੇ ਹੋ ਗਏ ਨਾ ਬੜੇ।
ਮੈਂ ਕਹਿੰਦਾ ਭਾਈ ਦਿੱਲੀ ਵਾਲੇ ਨੂੰ ਕਹਿ ਕਹਿ ਕੇ, ਕਹਿ ਕਹਿ ਕੇ ਬੜਾ ਚਿਰ ਅਕਲ ਆ ਗਈ ਉਹਨਾਂ ਨੂੰ।
ਨਹੀਂ, ਤੇਰੇ ਬਾਬੂ ਨੇ ਧੱਕਾ।
ਉਹ ਭਾਜੀ ਮੇਰੀ ਗੱਲ
ਜਿੰਨਾ ਮੈਂ ਜਲੀਲ ਨਾਲ ਬਦਨਾਮ ਕੀਤਾ, ਸ਼ਾਇਦ ਹੀ ਕਿਹਨੂੰ ਕੀਤਾ ਹੈ। ਦੁਪੱਟਾ ਬਹੁਤ ਸੋਹਣਾ ਹੈ, ਪੈਂਟ ਦਾ ਕਪੜਾ ਓਕੇ। ਚੌੜਾਈ ਸੂਟ ਦੀ ਬਣੇਗੀ 29, ਲੰਬਾਈ ਸੂਟ ਦੀ ਬਣੇਗੀ 46 ਤੱਕ।
ਵੱਡੀ ਗੱਲ ਹੈ ਨਾ ਕਿ ਜਿਹੜੀ ਮਸਲੀਨ ਆਣੀ, ਉਹ ਬੈਕ ਵੀ ਪ੍ਰਿੰਟ ਆਣੀ ਹੈ।
ਅੱਗੇ ਨਹੀਂ ਆਂਦੀ।
ਅੱਗੇ ਨਹੀਂ ਆਂਦੀ।
ਬਾਜੂ ਖੁੱਲ੍ਹੀ ਵਾਲੀ, ਲੰਬਾਈ ਖੁੱਲ੍ਹੀ ਡੁੱਲ੍ਹੀ। ਤੇ ਇੱਕ ਗੱਲ ਧਿਆਨ ਨਾਲ ਹੋਰ ਸੁਣਨਾ, ਇਹ ਆਰਟੀਕਲ ਦੇ ਸੈਂਪਲ ਦੇ ਲਈ 40 ਸੂਟ ਆਏ ਨੇ।
ਠੀਕ ਹੈ।
ਮੈਂ ਆਨਲਾਈਨ ਸੂਟ ਬੁੱਕ ਕਰਾਂਗਾ 16, ਬਾਕੀ ਲਾਡੀ ਭਾਵੇਂ।
ਮੈਂ ਕਾਊਂਟਰ ਤੇ, ਉਹ ਵੀ ਜਦੋਂ ਵੀਡੀਓ ਬਣੇ 11-12 ਵਜੇ ਕਰਾਇਓ, ਉਸ ਤੋਂ ਬਾਅਦ
ਉਸ ਤੋਂ ਬਾਅਦ ਲਾਡੀ ਝਿੜਕਾਂ ਮਾਰਿਓ ਆ ਕੇ।
ਉਸ ਤੋਂ ਬਾਅਦ ਨਹੀਂ।
ਸਾਰੇ ਇੱਕ ਡੀਪਲੀ ਦਿਖਾ ਦੇ।
ਚੱਲ ਆ ਜਾ, ਆ ਜਾ, ਆ ਜਾ। ਸੂਟ ਪਾਕਿਸਤਾਨੀ। ਇਹ ਸੂਟ ਮੈਂ ਚੰਡੀਗੜ੍ਹ ਦੀ ਬੁਟੀਕ ਤੋਂ ਇੰਸਪਾਇਰ ਹੋਇਆ। ਚੰਡੀਗੜ੍ਹ ਦੀ ਬੁਟੀਕ ਦਾ ਮਤਲਬ ਸਮਝ ਗਏ ਨਾ?
ਚੰਡੀਗੜ੍ਹ ਬੁਟੀਕ।
ਸਾਗਰ, ਕੀ ਇਹਨੂੰ ਕੀ ਲੱਭਦੇ, ਕੀ ਲੱਭਦੇ ਪਏ ਹੋ?
ਮੈਨੂੰ ਸਮਝ ਨਹੀਂ ਕੀ ਹੋਇਆ ਇਹ ਬਾਟਾ ਕੀ।
ਪ੍ਰੈਸ ਨਹੀਂ ਹੋਇਆ।
ਪ੍ਰੈਸ ਨਹੀਂ ਹੋਇਆ ਕਿ ਫਿਟਿੰਗ ਨਹੀਂ ਕਰਾਇਆ ਕੀ? ਅੱਛਾ।
This is 100% viscose tissue crush.
Crush.
ਉਸ ਤੋਂ ਬਾਅਦ ਮੈਂ ਕਰਾਈ
ਕੱਪੜਾ ਕ੍ਰਸ਼ ਦਾ, ਨਾਲ ਟਾਈ ਐਂਡ ਡਾਈ ਹੋਈ ਆ।
ਹੋ ਗਿਆ ਮਲੇਰਕੋਟਲੇ ਦੇ ਕਾਰੀਗਰ ਕੋਲ। ਹੁਣ ਤੂੰ ਐ ਨਾ ਕਿ ਫੇਡ ਹੈਗਾ।
ਭਾਈ, ਮੈਨੂੰ ਇਹ ਨਹੀਂ ਸਮਝ ਆਉਂਦਾ, ਕਦੀ ਪਟਿਆਲੇ ਪਹੁੰਚ ਜਾਂਦੇ ਜੇ, ਕਦੀ ਮਲੇਰਕੋਟਲੇ, ਕਦੀ ਤੁਹਾਡਾ ਮੈਨੂੰ ਨਹੀਂ।
ਪਫ ਦੀ ਕਢਾਈ ਸਾਗਰ, ਠੀਕ ਹੈ।
ਸਿਲਕ ਦੀ ਬਾਟਮ।
ਕਾਰੀਗਰ ਲੱਭਣੇ ਬੜੇ ਔਖੇ।
ਪੈਂਟ ਵਰਕ, ਇਹ ਕਢਾਈ ਚੈੱਕ ਕਰਾ ਸਾਗਰ।
ਇੰਨੀਆਂ ਮਿਹਨਤਾਂ ਕਰਕੇ ਫਿਰ ਵੀ ਗਾਲਾਂ।
ਸਾਗਰ, ਕੰਮ ਕੈਸਾ ਲੱਗਾ?
ਬਹੁਤ ਜ਼ਿਆਦਾ।
ਟਿਸ਼ੂ ਕ੍ਰਸ਼ ਦਾ ਕੱਪੜਾ ਟਾਈ ਐਂਡ ਡਾਈ ਕਰਾਉਣ ਦਾ ਮਤਲਬ ਹੈਗਾ ਜੇ ਖਾਲਾ ਜੀ ਦਾ ਘਰ ਨਹੀਂ, ਕੱਪੜੇ ਦਾ weight 0 ਗ੍ਰਾਮ।
ਮੈਂ ਨਾ ਐਂਡ।
ਅੱਛਾ ਰੁਕੋ, ਦੁਪੱਟਾ। ਕਲਰ।
ਉਹ ਇੰਗਲਿਸ਼ ਮੌਸ।
ਸੂਟ ਦਾ ਰੇਟ ਲਾਡੀ ਵੀ ਕੀ ਹੋਣਾ ਚਾਹੀਦਾ?
ਭਾਈ, ਮੇਰੇ ਹਿਸਾਬ ਨਾਲ 3200 ਦੇ ਏੜ ਗੇੜ, 3500 ਦੇ ਏੜ ਗੇੜ।
ਮੇਰੇ ਹਿਸਾਬ ਨਾਲ 2690, 2890, ਸਾਡੀ ਦੁਕਾਨ ਦੇ ਹਿਸਾਬ ਨਾਲ।
ਹਾਂ, ਬਾਜ਼ਾਰ।
Our rate is 2090। Shimmer crush, ਰੂੰ ਵਰਗਾ ਕੱਪੜਾ, ਪਫ ਦੀ ਕਢਾਈ, ਬਾਂਹ ਤੇ ਕਢਾਈ, ਪੈਂਟ ਤੇ ਕਢਾਈ, ਤੇ ਜਿਹਨੇ ਲਾਂਭਾ ਦੇਣਾ ਦੁਪੱਟੇ ਦਾ ਸਟਾਈਲ ਵਹੀ ਹੈ।
ਭਾਈ, ਮੈਂ ਕਹਿੰਦਾ ਕਿ ਪੂਰਾ ਪੰਜਾਬ ਛਾਂਟ ਲਓ, ਇਹੋ ਜਿਹੀ ਚੀਜ਼ ਨਹੀਂ ਮਿਲ ਸਕਦੀ।
ਸਾਡੇ ਅੰਮ੍ਰਿਤਸਰ ਲੈਵਲ ਤੇ ਦੁਪੱਟਾ ਕਢਾਈ ਨਹੀਂ ਵਿਕਦਾ, ਠੀਕ ਹੈ ਸਰ?
ਬਿਲਕੁਲ ਜੀ।
ਮੈਂ ਬੁਟੀਕ ਸਟਾਈਲ ਸੂਟ ਬਣਾਉਣਾ, ਇਹਨੂੰ ਸਮਝ ਲੱਗੇ ਠੀਕ ਹੈ, ਨਹੀਂ ਸਮਝ ਲੱਗੇ ਨਾ ਲੱਗੇ।
ਚੈਲੰਜ ਮਾਰ ਦਈਏ ਕਿ ਇਹ ਚੀਜ਼।
ਬਹੁਤ ਵੱਡਾ ਬ੍ਰਾਂਡ ਹੈ ਲੁਧਿਆਣੇ ਦਾ, ਮੈਂ ਨਾਂ ਨਹੀਂ ਲੈ ਸਕਦਾ, ਬਹੁਤ ਵੱਡਾ ਬ੍ਰਾਂਡ ਹੈ। ਕੰਪਨੀ ਨੇ ਮਾਲ ਦਿੱਤੇ ਹੈ 128 ਸੂਟ ਡਿਸਕਾਊਂਟ ਪਰ। ਕੰਮ ਚੈੱਕ ਕਰਾ ਸਾਗਰ, ਪਿਓਰ ਨੈਚੁਰਲ ਕਰੇਬ ਹੈ।
ਭਾਈ, ਕਰੇਬ ਹੈਗੀ ਹੈ, ਜਿਹੜਾ ਮਰਜ਼ੀ ਆਣ ਕੇ ਦੁਕਾਨ ਦੇ ਉੱਤੇ ਚਾਹੇ ਲੈਬ 'ਚੋਂ ਚੈੱਕ ਕਰਾ ਲਓ, ਜੇ ਕਰੇਬ ਕਿਹਾ ਤੇ ਕਰੇਬ ਹੀ ਹੋਏਗੀ।
ਮੈਂ ਬੋਲਦਾ ਐਸਕੇ ਦੀ ਕਰੇਬ ਹੀ ਨੈਚੁਰਲ ਕਰੇਬ, ਪਿਓਰ ਪੰਜਾਬੀਆਂ ਦਾ ਦੇਸੀ ਘਿਓ। ਸਾਗਰ, ਪਫ ਦੀ ਕਢਾਈ ਚੈੱਕ ਕਰਾ।
ਸਹੀ ਗੱਲ ਹੈ। ਜਦੋਂ ਮਰਜ਼ੀ ਚੈੱਕ ਕਰੋ ਇਹਨੂੰ ਆਣ ਕੇ।
ਗੋਟਾ ਪੱਟੀ ਚੈੱਕ ਕਰਾ, ਜੋ ਅੱਗੇ ਪ੍ਰਿੰਟ ਹੈ ਇਧਰ ਸੋ ਪਿੱਛੇ ਪ੍ਰਿੰਟ ਹੈ, ਬਾਵਾ ਪ੍ਰਿੰਟ ਹੈ।
ਹਾਂਜੀ।
ਰੈਡ ਚੁੰਨੀ ਕਿਹੜੀ ਹੈ?
ਦੁਪੱਟਾ ਦੇਸੀ ਘਿਓ।
ਸਾਗਰ, ਪਿਓਰ ਚਨੌਨ ਦਾ ਦੁਪੱਟਾ, ਦੁਪੱਟੇ ਤੇ ਪਫ ਦਾ ਕੰਮ ਹੋਇਆ।
ਭਾਜੀ, ਮੇਰੇ ਖਿਆਲ 700-800 ਦਾ ਦੁਪੱਟਾ ਹੀ ਦੁਪੱਟਾ ਜੇ।
ਇਹ ਸੂਟ ਹੈਗਾ ਹੈ 3190 ਦਾ, ਨੈਚੁਰਲ ਕਰੇਬ ਦਾ ਸੂਟ ਹੈ, ਨਾਲ ਕਰੇਬ ਦੀ ਬਾਟਮ ਹੈ, ਮਸ਼ੀਨ ਵਾਸ਼ੇਬਲ ਕੁਆਲਿਟੀ। ਸਾਗਰ, ਕਰਾ ਦਈਏ ਫਾਇਦਾ?
ਬਿਲਕੁਲ ਜੀ, ਬਿਲਕੁਲ।
ਅਲੀ ਫਾਇਦਾ ਤੂੰ ਕਰਾ ਚ।
ਮੈਂ ਕਰਾਦਾ?
ਕਰਾ ਦੇ।
ਭਾਈ, ਮੈਂ ਫਾਇਦਾ ਕਰਾਉਣ ਵਾਸਤੇ ਮੈਂ ਤਾਂ ਫਿਰ ਕਹਿੰਦਾ ਇੱਕ ਵਾਰੀ।
ਚਲੋ ਮੈਂ ਹੀ ਕਰਨਾ। 1490 ਰੇਟ, ਨੈਚੁਰਲ ਕਰੇਬ ਦਾ ਸੂਟ।
ਮੈਂ 1590 ਕਹਿਣ ਲੱਗਾ।
ਮੈਨੂੰ ਭੁਲੇਖਾ ਕੋਈ ਨਹੀਂਗਾ। ਪਹਿਲਾ ਕਲਰ ਇੰਗਲਿਸ਼ ਗ੍ਰੇ, ਸਭ ਤੋਂ ਘੱਟ ਰੰਗ ਰਾਣੀ।
ਸਭ ਤੋਂ ਘੱਟ।
ਸਭ ਤੋਂ ਘੱਟ ਰੰਗ ਰਾਣੀ। ਉਹ ਸਾਰੀਆਂ ਨੇ ਕਹਿਣਾ ਹੌਟ ਪਿੰਕ ਚਾਹੀਦਾ। ਰੈਡੀ ਕਰੀ।
ਇਹ ਹੈ ਹੀ 10 ਕੁ ਸੂਟ ਹੈਗੇ ਮੈਂ।
10 ਸੂਟ ਹੈਗੇ।
10।
ਦੇਖੋ, ਮਾਲ ਪਤਾ ਕਦੋਂ ਆਉਂਦਾ ਹੈ? ਜਦੋਂ ਰੰਗ ਅਨਸੌਰਟਡ ਹੋ ਸਕਦਾ, ਅਨਸੌਰਟਡ ਸਮਝ ਮਤਲਬ ਇੱਕੋ ਜਿਹੀ ਕੁਆਂਟੀਟੀ ਨਹੀਂ।
ਬਿਲਕੁਲ ਜੀ, ਬਿਲਕੁਲ।
ਅੱਗੇ ਆ ਜਾ। ਤੀਜਾ ਕਲਰ ਮੋਰ ਪੰਖੀ। ਰੈਡੀ, ਚੁੰਨੀ ਖੋਲੀ ਰਹਿੰਦੀ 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 ਰਹਿੰਦੀ, ਟਾਈਮ ਨਿਕਲਦਾ। ਚੱਲ ਇੱਕ ਮਿੰਟ ਖੋਲ। ਵਾਹ ਜੀ ਵਾਹ ਜੀ ਵਾਹ।
ਹਾਂ, ਇੱਧਰ ਆਓ ਓਏ।
ਚੌਥਾ ਕਲਰ।
ਓਏ ਐਂਡ।
ਸੁੱਕੀ ਮਹਿੰਦੀ।
ਕਲਰ ਐਂਡ ਜੇ। ਡਿਮਾਂਡ ਜਿੰਨੀ ਕਹਿ ਦਈਏ ਓਨੀ ਥੋੜੀ, ਡਿਮਾਂਡ ਤੇ ਡਿਮਾਂਡ।
ਸ਼ਿਮਰ ਦਾ ਦੁਪੱਟਾ, ਸ਼ਿਮਰ ਦਾ ਸੂਟ ਹੈ। ਪਹਿਲੋਂ ਡਿਜ਼ਾਈਨ ਵਿੱਚ 26 2600 ਰੁਪਏ ਦੇ। ਹੁਣ ਅੱਜ ਦਾ ਰੇਟ 1240, ਉਹੀ ਕੁਆਲਿਟੀ, ਉਹੀ ਕਪੜਾ।
ਵੇਚਿਆ ਭਾਜੀ।
ਅੱਗੇ ਵਿਦਆਊਟ ਹੈਂਡ ਸੀ, ਹੁਣ ਪੂਰਾ ਤਰੁਣ ਹੈਂਡ ਐਡ ਹੀ ਰੈਡੀ।
ਹੈਂਡ ਹੈ, ਸਾਰਾ ਹੈਂਡ ਹੈ।
ਸਾਰਾ ਹੱਥ ਦਾ ਜੀ।
ਸਾਰਾ ਹੱਥ, ਸਾਰਾ ਹੱਥ ਦਾ ਕੰਮ ਹੈਗਾ ਜੀ।
ਸ਼ਿਮਰ ਦਾ ਸੂਟ ਹੈ, ਬੈਕ ਪਲੇਨ ਸ਼ਿਮਰ, ਬਾਜੂ ਪਲੇਨ ਸ਼ਿਮਰ, ਬਾਟਮ ਦੀ ਕੁਆਲਿਟੀ ਰਿਓਨ ਜਿਹੜੀ। ਇੱਕ ਮਿੰਟ, ਦੁਪੱਟਾ ਤੇ ਫੜ ਲਓ।
ਤਾਂ ਭਾਈ ਫੜਿਆ, ਕਲਰ ਬੜੇ ਪਿਆਰੇ ਨੇ।
ਰੇਟ ਸੂਟ ਦਾ ਅੱਗੇ 1200, ਹੁਣ 1240 ਰੇਟ ਹੈ। ਦੁਪੱਟਾ ਹੈਵੀ ਕਰਾਉਣ ਤੋਂ ਬਾਅਦ, ਦੁਪੱਟਾ ਹੈਵੀ ਕੰਪਲੀਮੈਂਟ। ਅੱਗੇ ਇੱਕ ਕਲਰ ਰੈਡੀ ਬਈ, ਤਾਂਬਾ ਇਹ ਰਸਟ ਕੇ ਬਾਵਾ।
ਮਿਕਸ ਜਿਹਾ ਹੈਗਾ ਭਾਜੀ, ਮਿਕਸ ਜਿਹਾ।
ਇਹ ਮਹਿੰਦੀ ਹੈ।
ਇਹ ਮਹਿੰਦੀ ਹੈ, ਇੰਗਲਿਸ਼ ਮਹਿੰਦੀ ਹੈ।
ਮਹਿੰਦੀ ਥੋੜੇ ਨੇ, ਮਹਿੰਦੀ ਥੋੜੇ ਹੈ,
ਇੰਗਲਿਸ਼ ਮਹਿੰਦੀ ਭਾਜੀ। ਭਾਜੀ, ਇੱਕ ਚੀਜ਼ ਦੇਖੀ ਜੇ, ਸੈਲਫ ਪ੍ਰਿੰਟ ਨਾਲ ਹੈਗਾ ਜੀ।
ਮਹਿੰਦੀ ਵੀ ਥੋੜੇ ਵੀ ਦੱਸ ਦੇਣਾ।
ਆਹ ਤੇ ਘੱਟ ਨੇ ਮਾਲ ਦੇ ਹਿਸਾਬ ਨਾਲ, ਔਰ ਡਿਜ਼ਾਈਨ ਔਰ ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ।
ਰੇਟ 1240, ਸ਼ਿਮਰ ਦਾ ਕਪੜਾ, ਫਰੰਟ ਹੈ, ਬੈਕ ਸ਼ਿਮਰ ਦੀ ਹੈ, ਬਾਜੂ ਪਲੇਨ ਹੈ, ਬਾਟਮ ਰਿਓਨ ਦੀ ਹੈ, ਕਪੜਾ ਵਧੀਆ ਹੈ, ਦੁਪੱਟਾ ਸ਼ਿਮਰ ਦਾ ਸ਼ਿਮਰ ਹੈ। ਔਰ ਜੇ ਤੁਹਾਡੇ ਘਰ ਨੋਗੇ ਨੂਗੇ ਲਾਣੇ ਹੈ ਲੋਹੜੀ ਦੇ, ਐਡਵਾਂਸ ਤਿਆਰੀ ਕਰਕੇ ਰੱਖੋ, ਬਾਅਦ ਚ ਪਾਰਸਲ ਲੇਟ ਹੋ ਸਕਦਾ। ਠੀਕ ਹੈ।
ਸਹੀ ਗੱਲ, ਸਹੀ। ਅੱਜ ਹੀ, ਕਿਉਂਕਿ ਰਹਿ ਕੀ ਗਿਆ 12 13 ਦਿਨ, 12 13 ਦਿਨ ਤੇ ਮੁੜ ਕੇ ਪਹੁੰਚਣ ਤੇ ਲੱਗ ਜਾਣੇ ਨੇ।
ਵਾਹ ਅੱਗੇ ਵਾਹ, 1240 ਰੇਟ, ਸ਼ਿਮਰ ਟੂ ਸ਼ਿਮਰ, ਇੱਕ ਕਲਰ ਮਹਿੰਦੀ, ਇੱਕ ਕਲਰ ਤਾਂਬਾ। ਪੁਰ ਦੇ ਕਾਰੀਗਰ ਦਾ ਸੂਟ ਹੈ, ਕੈਮਰਾਮੈਨ ਫੋਕਸ ਕਰੋ। ਪੂਰਾ ਹੈਂਡ ਦਾ ਗਲਾ ਹੈ, 8-900 ਹਜ਼ਾਰ ਰੁਪਏ ਦਾ ਗਲਾ ਹੋਏਗਾ, 8-900 ਹਜ਼ਾਰ ਰੁਪਏ ਦਾ ਗਲਾ ਹੋਏਗਾ।
ਸਾਰਾ ਨਕਸ਼ੀ ਦਾ ਗਲਾ।
ਨਕਸ਼ੀ ਦਾ ਕੰਮ ਹੈ, ਪੂਰਾ ਡਿਜੀਟਲ ਪ੍ਰਿੰਟ ਹੈ, ਪੂਰਾ ਬੈਕ ਪ੍ਰਿੰਟ ਹੈ। ਇਹ ਸੂਟ ਜਿਸ ਕਾਰੀਗਰ ਨੇ ਮੈਨੂੰ ਭੇਜਿਆ ਨਾ, ਉਹ ਕਹਿੰਦਾ ਭਈਆ ਜੀ ਬਸ ਵੀਡੀਓ ਮਤ ਡਾਲਣਾ, ਸਾਨੂੰ ਲਾਡੀ ਚੈਨ ਆਂਦਾ ਬਿਨਾਂ ਵੀਡੀਓ ਤੋਂ।
ਨਾ ਹੀ ਨਾ, ਅਸੀਂ ਜਿੰਨੇ ਚਿਰ ਆਪਣੇ ਗਾਹਕਾਂ ਨੂੰ ਆਪਣੇ ਦਿਖਾ ਨਾ ਲਈਏ, ਜਿਹੜੀ ਚੀਜ਼ ਨਵੀਂ ਲਿਆਂਦੀ ਹੈ, ਸਾਨੂੰ ਆਪੇ ਨਹੀਂ ਚੈਨ ਆਉਂਦਾ।
ਲਾਡੀ ਲਾਡੀ ਸੂਟ ਦਾ ਕੀ ਰੇਟ ਲਾਡੀ ਸੂਟ ਦਾ ਹੋਣਾ ਚਾਹੀਦਾ?
ਭਾਜੀ, ਇਹ ਅੱਗੇ ਮੈਂ ਵੇਚਿਆ ਜੀ 1990 ਰੁਪਏ ਦਾ।
1690 ਰੇਟ ਆਇਆ ਕਾਰੀਗਰ ਕੋ। ਇੱਕ ਮਿੰਟ, ਡੀਪਲੀ ਚੈੱਕ ਕਰੋ। ਲੰਬਾਈ 46 ਪਲੱਸ ਬਣੇਗੀ, ਚੌੜਾਈ 26 ਪਲੱਸ ਬਣੇਗੀ। ਔਰ literally what a suit, what a suit and what a ਕਾਰੀਗਰ ਦਾ ਪੀਸ। ਪੂਰਾ ਬੈਕ
ਕਲਰ ਬੜਾ ਪਿਆਰਾ ਭਾਜੀ, ਬਹੁਤ ਸੋਹਣਾ ਭਾਜੀ,
ਰੰਗ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਰੰਗ।
ਕਲਰ ਬੜਾ ਪਿਆਰਾ, ਫਰੰਟ ਬੈਕ ਹੈ, ਬੈਕ ਵੀ
ਕਪੜਾ ਸ਼ਿਮਰ ਹੈ, ਬਾਟਮ ਸ਼ੰਟੂਨ ਹੈ, ਦੁਪੱਟਾ ਵੀ ਸ਼ਿਮਰ ਹੈ।
ਬਾਜੂ ਪਾਕਿਸਤਾਨੀ ਲੇਸ ਲੱਗੀ, ਪ੍ਰਿੰਟ ਹੋਈ ਬਾਜੂ, ਬਹੁਤ ਸੋਹਣੀ ਬਾਜੂ,
ਐਂਡ
ਇਹ ਕਿ ਮਹਿੰਗਾ ਲੱਗੇ ਲੱਡੀ, ਲੱਡੀ ਸਟਾਈਲ ਬਣਾਇਆ, ਬਿਊਟੀਫੁਲ ਨਾ ਬੋਲੀ
ਭਾਜੀ। ਲੋ ਜੀ, ਨਹੀਂ ਬੋਲਦਾ ਭਾਜੀ, ਗਲਤ ਹੋ ਜਾਂਦਾ ਭਾਜੀ।
ਸੋ
ਨਾ, ਬਸ ਸਟਾਈਲ।
ਸੋਹਣਾ ਸੋਹਣਾ, ਬਹੁਤ ਸੋਹਣਾ, ਸੋ ਸੋਹਣਾ,
ਜ਼ਿਆਦਾ ਸੋਹਣਾ।
46 ਪਲੱਸ ਲੰਬਾਈ, ਮਤਲਬ 4XL ਤੱਕ ਬਣੇਗਾ। ਐਂਡ ਲਿਟਰਲੀ ਸਾਡਾ ਪੰਜਾਬੀ ਗਾਹਕ ਵੀ ਬਦਲ ਚੁੱਕਾ ਹੈ। ਸਾਗਰ
ਬੜਾ ਬਦਲ ਗਿਆ ਭਾਜੀ, ਬੜਾ।
ਬੈਕ ਵੀ ਪ੍ਰਿੰਟਡ।
ਬਸ ਕਰੀਏ ਯਾਰ, ਕਿੰਨਾ ਕੁ ਸਮਝਾਵਾਂਗੇ ਇੱਕ ਸੂਟ ਨੂੰ। ਨੈਚੁਰਲ ਕਰੇਪ ਦਾ ਕਪੜਾ ਹੋਵੇ ਤੇ ਐਡਾ ਰੂੰ ਵਰਗਾ ਕਪੜਾ ਹੋਵੇ। ਸਾਗਰ, ਸੂਟ ਦੀ ਰੇਟ ਕੀ ਹੋਣਾ ਚਾਹੀਦਾ ਤੇਰੇ ਹਿਸਾਬ ਨਾਲ?
ਸੂਟ ਦਾ ਰੇਟ ਭਈਆ ਆਪਾਂ ਅੱਗੇ ਪਾਇਆ ਸੀ 1490 ਰੁਪਏ।
ਅੱਜ ਦਾ ਭਾਅ 990 ਰੁਪਏ। ਦੁਪੱਟਾ ਚੈੱਕ ਕਰੋ ਜੀ, ਕੁਝ ਬੋਲਣਾ ਹੈ?
ਮੈਂ ਸੋਚੀ ਪੈ ਗਿਆ, ਫੋਰ ਸਾਈਡ ਦੁਪੱਟਾ ਜੀ।
ਪਿਓਰ ਦਾ ਦੁਪੱਟਾ ਜੇ, ਫੋਰ ਸਾਈਡ ਦੁਪੱਟਾ ਜੇ। ਸੂਟ ਦਿੱਲੀ ਦਾ ਹੈ, ਨੈਚੁਰਲ ਕਰੇਪ ਦਾ ਸੂਟ ਹੈ। ਘੇਰੇ ਦਾ 26 ਬਣੇਗਾ, ਲੰਬਾਈ 46 ਪਲੱਸ ਬਣੇਗੀ। ਨੈਚੁਰਲ ਕਰੇਪ ਹੈ, ਅੱਗੇ ਪ੍ਰਿੰਟ ਹੈ, ਬੈਕ ਪਲੇਨ ਹੈ, ਬਾਹਾਂ ਪਲੇਨ ਹੈ, ਬਾਟਮ ਨਾਲ ਦਿੱਲੀ ਵਾਲੀ ਆ ਜਾ
ਸ਼ੈਂਟੂਨ। ਕਲਰ ਵੀ ਬਹੁਤ ਪਿਆਰੇ, ਕੰਟਰਾਸਟ ਬਹੁਤ ਸੋਹਣੇ।
ਘਰ ਧੁੱਪੇਗਾ ਸਾਰੇ, ਘਰ ਧੁੱਪੇਗਾ।
ਨਾ ਜੀ ਨਾ, ਘਰ ਕਿੱਥੇ ਧੁੱਪਣਾ ਭਈਆ, ਨੈਚੁਰਲ ਹੈ, ਪਿਓਰ ਕਰੇਪ ਹੈ।
ਆਏ ਹਾਏ, ਇਹ ਕਲਰ ਤੁਸੀਂ ਨਹੀਂ ਕਿਸੇ ਨੇ ਨਹੀਂ ਪਾਇਆ ਸਾਗਰ, ਇਹ ਕਹਿ ਦਈਏ।
ਪੀਸ ਬਹੁਤ ਸੋਹਣਾ। ਨਾ ਜੀ ਨਾ, ਕਲਰ ਹੀ ਨਹੀਂ ਮਿਲਣਾ ਕਿਤੋਂ।
ਇਹ ਕਲਰ ਨਹੀਂ ਤੁਸੀਂ ਕਿਸੇ ਸਿਸਟਰ ਨੇ ਪਾਏਗਾ। ਰੇਟ 990 ਦੇ। ਅਗਲੀ ਗੱਲ ਧਿਆਨ ਨਾਲ, ਟਾਈਮ ਹੈਗਾ। ਸਾਰਾ ਦਾਣਾ ਹੱਥ ਨਾਲ ਲੱਗਾ ਹੈ, ਕਿਤੇ ਭੁੱਲ ਕੇ ਇਹਨੂੰ ਬਾਲਟੀ 'ਚ ਨਾ ਪਾ ਬਹਿਣਾ। This is Makeup, makeup the care ਕਰ।
ਸਾਰਾ ਘੇਰੇ ਤੇ work.
ਬਾਟਮ ਦੀ ਕੁਆਲਿਟੀ ਠੀਕ ਹੈ, ਭਾਰਾ ਮਾਲ ਹੈ। ਦੁਪੱਟਾ ਪਿਓਰ ਹੈ, ਦੁਪੱਟਾ 230 ਹੈ। ਕੱਲ ਇੱਕ ਲੇਡੀ ਨੇ ਕਿਹਾ ਦੁਪੱਟਾ ਛੋਟਾ ਹੈ। ਮੈਂ ਸਾਰੀ ਦੁਨੀਆ ਦੇ ਪੇਜਾਂ ਨੂੰ ਦੇਖਦਾ, ਕੋਈ ਨਹੀਂ ਦੱਸਦਾ ਦੁਪੱਟਾ ਕਿੰਨਾ ਹੈ।
ਨਾ।
ਕੋਈ ਨਹੀਂ ਦੱਸਦਾ ਦੁਪੱਟਾ ਚੌੜਾਈ ਕਿੰਨੀ। ਮੈਂ ਸਭ ਕੁਝ ਦੱਸਣਾ, ਸਾਨੂੰ ਕੋਈ ਫਰਕ ਨਹੀਂ, ਤੁਸੀਂ ਲਵੋ ਨਾ ਲਓ, ਸਾਡਾ ਸਭ ਕੁਝ ਵਿਕਦਾ।
ਅਸੀਂ ਆਪ ਸਾਫ ਦੱਸੀਦਾ।
This is 230। Punjabi customer avoid ਕਰੇ, ਆਲ ਇੰਡੀਆ ਦੇ ਕਸਟਮਰ ਲਵੇ। ਔਰ ਅੱਜ ਕੱਲ ਦੀ ਜਿਹੜੀ ਗਰਲਸ ਨਵੀਂ ਜਨਰੇਸ਼ਨ ਦੀਆਂ, ਉਹਨਾਂ ਨੂੰ ਬਸ ਇਹ ਚਾਹੀਦੀ ਚੁੰਨੀ ਏਦਾਂ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ ਕਿ ਚੁੰਨੀ ਕਿੰਨੀ ਚੌੜੀ। ਵੀ ਜਿਹੜਾ ਮੇਰਾ ਸੂਟ ਪੰਜਾਬੀ ਪਾਕਿਸਤਾਨੀ ਮੁੜਾਲ ਦੇ ਉੱਤੇ ਸਾਡਾ ਮੋਸਟ ਵੇਟਿੰਗ ਆਰਟੀਕਲ ਸਭਿਆਸਾਚੀ ਦਾ।
ਸਹੀ ਗੱਲ।
ਭਾਜੀ ਇਹਨੂੰ
2690 ਰੇਟ ਸੀ ਸੂਟ ਦਾ। ਪੂਰਾ ਪਫ ਦਾ ਕੰਮ ਕਰਾ ਕੇ ਪੂਰਾ। ਸਰ, ਪ੍ਰਿੰਟਿੰਗ ਕਿੰਨੀ ਸ਼ਾਨਦਾਰ ਸਾਗਰ।
ਬੜੀ ਸ਼ਾਨਦਾਰ, ਓਰੀਜਨਲ ਕੱਚ ਦਾ ਮਿਰਰ।
ਬਹੁਤ ਵਧੀਆ ਭਾਈ।
ਸਭਿਆਸਾਚੀ ਦੇ ਕਨਸੈਪਟ ਨੇ ਇਹ ਉਹਨਾਂ ਦੀਆਂ ਫਸਟ ਕਾਪੀਜ਼ ਨੇ। ਸਭਿਆਸਾਚੀ ਹਰ ਕੋਈ ਅਫੋਰਡ ਨਹੀਂ ਕਰ ਸਕਦਾ।
ਭਾਈ ਲੈਣੀ ਲੱਗੇਗੀ।
ਲੱਗੇਗੀ, ਲੱਗੇਗੀ। ਹੁਣ ਚੁੰਨੀ ਫੜੀ ਲੱਡੀ ਚੁੰਨੀ। ਡੈਡੀ, ਸੂਟ ਕਿੱਦਾਂ ਵਿਕਦਾ ਲਾ?
ਮੈਂ ਕਹਿੰਦਾ ਭਾਜੀ ਪੁੱਛੋ ਕੁਛ ਨਾ।
ਇਹਦਾ ਰੇਟ ਆਂਦਾ 1540 ਰੁਪਏ ਤੱਕ ਦਾ।
1540, ਵੇਚਣ ਦੀ ਲੋੜ ਨਹੀਂ ਪੈਂਦੀ ਪਰ।
ਵੇਚਣ ਵਾਕਈ ਗੱਲ ਵੇਚਣ।
ਇਹ ਉਹ ਆਰਟੀਕਲ ਨੇ ਜਿਹੜੀ ਕੁੜੀ ਨੂੰ ਫਸਟ ਕਾਪੀ ਨਹੀਂ, ਵਾਲਾ ਓਰੀਜਨਲ ਚਾਹੀਦਾ ਹੈ। ਇੱਕ ਮਸਲੀਨ ਸਾਡੇ ਕੋਲ ਆਂਦੀ ਹੈ 11 1200, ਇਹ ਉਸ ਤੋਂ ਵਧੀਆ ਕੱਪੜਾ। ਠੀਕ ਹੈ ਸਾਗਰ?
ਆਹ
ਸਹੀ ਗੱਲ ਹੈ ਭਾਜੀ।
ਪੂਰਾ ਫਰੰਟ,
ਇਹ ਮਡਾਲ ਚ ਆ ਨਾ ਭਈਆ।
ਮਡਾਲ back print, front back.
ਬੈਕ, ਇਹਦੀ ਬਾਂਹ ਵੀ ਪ੍ਰਿੰਟ। ਕਲਰ ਹੈਗਾ ਜੇ, ਕਲਰ
Hot pink,
ਇਹ ਤੋਂ ਫੀਲ ਕਰੋ, ਇਹ ਕਲਰ ਹੈ।
hot pink.
ਰਾਣੀ ਨਹੀਂ ਹੈਗਾ, ਗਾਜਰੀ ਨਹੀਂ ਹੈਗਾ। ਬੜੇ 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 ਬੜੇ।
ਪਰ ਪੀਸ ਬਹੁਤ ਸੋਹਣਾ।
ਹੋਏ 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 ਹੋਏ।
ਇਹ ਫਰੰਟ ਲੁੱਕ ਚੈੱਕ ਕਰੋ।
ਸਹੀ ਗੱਲ ਹੈ
ਇਹ ਸੂਟ ਹੈਗਾ ਹੈ ਸਿਰਫ ਉਹਨਾਂ ਗਰਲਸ ਲਈ ਜਿਹਨੇ ਰੋਜ਼ ਆਫਿਸ ਜਾਣਾ ਹੈ। ਚੰਡੀਗੜ੍ਹ ਟੇਸਟ ਕਹਿ ਲਓ, ਦਿੱਲੀ ਬੰਬੇ ਟੇਸਟ ਕਹਿ ਲਓ। ਵੈਸੇ ਦਿਹਾੜੀ ਪੰਜਾਬ ਦੀਆਂ ਕੁੜੀਆਂ ਵੀ ਕਿਤੇ
ਭਾਜੀ।
ਹਾਂ
ਸਾਗਰ ਘੱਟ
Amritsar ਘੱਟ ਏ, ਸਾਰਾ ਪੰਜਾਬ ਸਾਡਾ।
ਫੋਲੋ ਕਰਦਾ ਤੁਹਾਨੂੰ।
ਹਾਂ, ਸਹੀ ਗੱਲ ਹੈ।
ਰੇਟ 1540, ਮੋਡਾਲ ਬੇਸ ਸੂਟ ਹੈ, A grade quality, A grade ਕਪੜਾ। ਇਹਨਾਂ ਦੀਆਂ ਫਰਸਟ ਕਾਪੀਜ਼, ਮਤਲਬ ਸਭਿਆਸਾਚੀ ਦੀ ਕਾਪੀ ਹੈ। ਰੇਟ ਵਾਈਜ਼ ਪਲੀਜ਼ ਕੰਪੇਅਰ ਕਰੋ। ਤੇ ਦੂਜੀ ਗੱਲ ਇੱਕ ਹੋਰ, ਇੱਕ ਅਸੀਂ ਮਾਲ ਜਿਹੜਾ ਦੇਣੇ 11 1200, ਇਹ ਉਹ ਕੁਆਲਿਟੀ ਨਹੀਂ ਕਿ ਇਸ ਤੋਂ ਬੈਟਰ ਕੁਆਲਿਟੀ।
ਉਹ ਭਾਜੀ ਫਿਰ
ਕੀ ਹੈ? ਆਜਾ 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 ਆਜਾ।
ਪਰ ਇਹ ਗੱਲ ਏ, ਜਿੰਨਾ ਆਏ ਓਨਾ ਥੋੜਾ, ਇਹ ਜਿੰਨਾ ਆਏ ਓਨਾ ਥੋੜਾ।
ਜਿਹੜੇ ਤੇ ਨਵੇਂ ਫੋਲੋਅਰ ਹੈ, ਉਹਨਾਂ ਨੂੰ ਨਹੀਂ ਪਤਾ, ਪਿਛਲੀ ਪੂਰੀ ਗਰਮੀਆਂ 7 ਮਹੀਨੇ ਵੇਟਿੰਗ ਸੂਟ ਰਿਹਾ।
ਸਹੀ ਗੱਲ ਹੈ ਭਾਜੀ, ਮੈਂ ਉਹੀ ਕਿਹਾ।
ਲਾਡੀ, ਦੀਪੂ, ਸਾਗਰ, 7 ਮਹੀਨੇ ਵੇਟਿੰਗ ਸਮਝਣਾ।
ਰਿਹਾ ਰਿਹਾ ਭਾਜੀ, ਸਹੀ ਗੱਲ।
ਬਿਲਕੁਲ ਜੀ, ਮੈਨੂੰ ਤੇ ਪਤਾ ਹੀ ਹੈ।
ਭਾਜੀ ਇੱਕ ਗੱਲ ਦੱਸਾਂ, ਜੇ ਮਾਲ ਇਹ ਮੰਗਾਇਆ ਨਾ, 20 25 ਗੰਢਾਂ ਮੰਗਾ ਲਿਓ, ਮੁੜ ਕੇ ਸਾਡੇ ਕੋਲ ਗਾਲਾਂ ਨਹੀਂ ਖਾਧੀ ਜਾਂਦੀਆਂ। ਸਿੱਧੀ ਗੱਲ ਹੈ ਭਾਈ।
ਮੇਰੇ ਕੋ ਆਏ ਜੇ 108 ਸੂਟ ਡਿਜ਼ਾਈਨ ਦੇ, ਰੇਟ 1140, ਜੋ ਅੱਗੇ ਪ੍ਰਿੰਟ ਸੋ ਪਿੱਛੇ ਪ੍ਰਿੰਟ। ਮੈਂ ਇਹ ਚਾਹਾਂਗਾ ਕਿ ਲਾਡੀ ਭਾਈ ਜੋਗਾ
ਨਾ ਹੀ ਬਜੇ, ਪਰ ਮੈਂ ਕਹਿੰਦਾ ਭਾਜੀ ਇਹਨੂੰ ਪਤਾ ਕੀ ਸਮਝਿਆ ਕਰੋ, ਮੰਗਾਓ ਕੱਟ ਖੋਲਾ ਮੰਗਾਓ ਮਾਲ, ਕਿਉਂਕਿ ਕਾਊਂਟਰ ਤੇ ਫਿਰ ਤੁਹਾਨੂੰ ਤਾਂ ਵੇਚਣਾ ਹੁੰਦਾ।
ਰੇਟ 1140। ਇੱਕ ਸਾਲ ਹੋ ਗਿਆ ਜੇ ਅੱਜ ਤੱਕ ਵੇਟਿੰਗ 'ਚ, ਇੱਕ ਸਾਲ ਤੋਂ ਵੇਟਿੰਗ ਸੋਚੋ।
ਜਿਹੜਾ ਕਿੰਨੀ ਕੁ ਇਹਦਾ।
ਲਾਡੀ, ਔਰ ਪਿਛਲੇ ਸਾਲ ਘੱਟੋ ਘੱਟ 5-6 ਹਜ਼ਾਰ ਗਾਹਕਾਂ ਨੂੰ ਪੈਸੇ ਵਾਪਸ ਪਾਏ ਸਕਦੇ, ਸੂਟ ਨਹੀਂ ਗਏ।
ਬਿਲਕੁਲ ਜੀ, ਬਿਲਕੁਲ।
ਦਾਦੀ ਮੈਂ ਕਿਹਾ 25 30 ਗੰਢਾਂ 50 ਮੰਗਾ ਲਿਓ।
ਹਾਏ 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 ਲਾਡੀ, ਇਹ ਮੇਰੇ ਵਰਗੇ ਸਾਹਮਣੇ ਬੜਾ ਜਿੱਤਦੇ।
ਲੱਗਾ ਸਾਹਮਣਾ, ਆਹ ਸਾਹਮਣਾ ਰੰਗ ਵੇਖ ਲੈ ਭਾਜੀ, ਤੁਹਾਡਾ ਸਾਹਮਣਾ ਥੋੜਾ ਕਿਹੋ ਜਿਹਾ ਹੋਏਗਾ।